ਪਰ ਪੰਜ ਛੇ ਕਬੂਤਰ ਗਵਾ ਦੇ ਨੇ।
ਹਾਂ,
ਜਿਹੜੇ ਕਬੂਤਰ ਨਾਲ ਲੈ ਜਾਂਦਾ ਉਹ ਮੋੜ ਕੇ ਨਹੀਂ ਲਿਆਉਂਦਾ ਨਾਲ, ਉੱਥੇ ਹੀ ਛੱਡਾਂਦਾ ਆਪ ਮੁੜਿਆ ਵਾ।
ਉਹ ਨਹੀਂ ਮੋੜ ਕੇ ਲਿਆਉਂਦਾ, ਆਪ ਮੁੜ ਆਉਂਦਾ ਇਹ।
ਕੱਟ ਕੇ ਛੱਡਦੇ ਰਹੇ ਆ।
ਇਹਦੀਆਂ ਕਲੀਆਂ ਕੱਟ ਕੇ ਛੱਡਦੇ ਆ ਘਰੇ।
ਸਵਾਹ ਰੰਗਾ।
ਅੱਛਾ, ਇਹ ਬਹਿੰਦਾ ਨਹੀਂ ਹੈ।
ਹਾਂ, ਇਹ ਬਹਿੰਦਾ ਨਹੀਂ, ਉੱਚਾ ਬੜਾ ਉੱਡਦਾ ਇਹ,
ਇਹ ਆ ਸਵਾਹ ਰੰਗਾ।
ਅੱਛਾ, ਢਲਵੀਂ ਜਾ ਵੜੇ ਆ।
ਨਿੱਕਾ ਹੁੰਦਾ।
ਢਲਵੀਂ ਵੀ ਸਾਥੋਂ ਹੈਗਾ ਘੱਟੋ ਘੱਟ ਪੰਦਰਾਂ ਕਿਲੋਮੀਟਰ ਵਾਟ ਝੱਖੜ ਵਾਲੇ ਤੋਂ,
ਹਾਂ,
ਉੱਥੇ ਤੁਰ ਗਿਆ ਜੀ।
ਤੇ ਉੱਥੇ ਜਾ ਵੜਿਆ ਸੀ ਦੀਆਂ ਵਾਲਾ। ਮਿੱਤਰੋ ਬਈ, ਅੱਜ ਆਪਾਂ ਦਿਖਾਉਣਾ ਆ ਬਿੱਟੂ ਦੇ ਕਬੂਤਰ। ਪਿਛਲੀ ਵਾਰ ਬਾਈ ਨੇ ਵਧੀਆ ਬਾਜ਼ੀਆਂ ਜਿੱਤੀਆਂ ਤੇ ਬਿੱਟੂ ਝੱਖੜ ਵਾਲਾ, ਬਿੱਟੂ ਝੱਖੜਾ ਦੇ ਨਾਂ ਦੇ ਕਬੂਤਰ ਛੱਡਦਾ ਸੀਗਾ ਬਾਈ।
ਬਿੱਟੂ ਝੱਖੜ ਵਾਲਾ।
ਅੱਜ ਕਰਾਉਣੇ ਆ ਦਰਸ਼ਨ ਬੱਚਿਆਂ ਦੇ, ਤੇ ਪਹਿਲਾਂ ਜਿਹੜੀਆਂ ਬਾਜ਼ੀਆਂ ਜਿੱਤੇ ਉਹਨਾਂ ਦੇ ਕਬੂਤਰ ਦਿਖਾਉਣੇ ਆ। ਕਬੂਤਰਾਂ ਵਾਸਤੇ ਸਪੈਸ਼ਲ ਥਾਂ ਘਰ ਆ ਬਈ ਆਹ, ਘਰੇ ਕੋਈ ਰਹਿੰਦਾ ਨਹੀਂ ਤੇ ਆਪਦਾ ਹੀ ਥਾਂ ਲਿਆ ਵਾ ਬਾਂਗਾ ਦਾ। ਇੱਧਰ ਖੁੱਡੇ ਖਾਡੇ ਪਾਏ ਵੇ ਆ, ਇਹ ਖੁੱਡੇ ਉਧਰ ਆ ਪਰੇ, ਉਧਰ ਕਬੂਤਰ ਆ, ਜਾਲ ਜੂਲ ਆਹ ਖੁੱਡੇ ਆ, ਇੱਕ ਪਾਸੇ ਕਬੂਤਰੀਆਂ ਬੱਚੇ ਆ ਕਬੂਤਰ। ਹੱਥ ਲਈ ਚੋਬਰ ਵੀ ਦਿਖਾਊ ਕਬੂਤਰ ਸਾਨੂੰ। ਆ ਜਾ ਵੀ ਮੰਗਿਆ
ਇੱਥੇ ਲਿਆਓ।
ਆ ਬਿੱਟੂ ਆ ਬਈ। ਕਬੂਤਰ ਵਾਲੇ ਅਸੀਂ ਜਾਲ ਚ ਬਈ, ਫਿਰ ਇਕੱਠੇ ਹੀ ਦਿਖਾਵਾਂਗੇ।
ਉਹ ਫੜ ਕਰ ਚਾਕਲੇਟ ਸਿਰਾ ਯਾਰ।
ਉਹ ਵੀ ਫੜ ਲਿਆ।
ਕਿਹੜਾ ਚਾਕਲੇਟ ਸਿਰਾ?
ਬਸ ਠੀਕ ਹੈ,
ਠੀਕ ਆ ਬਹੁਤ।
ਇੱਕ ਬਾਂਡਾ ਫੜ ਲਾ ਬਿੱਟੂ।
ਫੜ ਲਾ ਫੜ ਲਾ। ਆ ਪੰਪ ਤੋਂ ਲੱਗਿਆ ਹਟਾ ਕੇ ਲਿਆਂਦਾ ਕਬੂਤਰ ਦਿਖਾਉਣ ਵਾਸਤੇ। ਲੈ ਵੀ ਆਹ ਕਬੂਤਰ ਫੜਿਆ, ਇਹ ਕਹਿੰਦਾ ਬੜਾ ਚੰਗਾ ਉੱਡਿਆ ਇਹ।
ਹਾਂ, ਇਹਨੇ ਤਾਂ ਪਹਿਲੀ ਡਾਰੀ ਚੋਂ ਕੱਢਿਆ ਸੀਗਾ, ਉਦੋਂ ਵੀ ਵਧੀਆ।
ਹੂੰ
ਦੂਜੀ ਡਾਰੀ ਨੇ ਦੇਣਾ ਵਿੱਚ ਪਾਇਆ ਸੀਗਾ, ਸਾਢੇ ਅੱਠ ਵਜੇ ਬੈਠ।
ਸਾਢੇ ਅੱਠ ਵਜੇ ਘਰੇ ਬੈਠਾ ਹੈ।
ਹਾਂ ਹਾਂ, ਨਹੀਂ ਸਿੱਧਾ ਨਹੀਂ ਆਇਆ ਸੀਗਾ, ਪਾਸੇ ਡਿੱਗ ਪਿਆ, ਤੜਕੇ ਆ ਕੇ ਉੱਡ ਗਿਆ, ਕਾਣਾ ਹੋ ਗਿਆ ਸੀ, ਕਿੱਕਰ ਤੇ ਵੱਜ ਗਿਆ ਜੀ।
ਸਿੱਧਾ ਆ ਗਿਆ। ਠੀਕ ਠੀਕ ਹੈ ਠੀਕ ਹੈ। ਹਾਂ, ਸਾਫ ਆ ਬਹੁਤ ਬੱਚਾ।
ਹਾਂ ਹਾਂ
ਚਿੱਟੀਆਂ ਅੱਖਾਂ ਦਿਖਾਈ ਮੜਾ ਇਧਰ। ਹੂੰ, ਲਾਲ ਜੀ ਸ਼ਰਟ ਆ ਵੀ ਇਹਦੇ।
ਹਾਂ,
ਬਾਕੀ ਕਬੂਤਰ ਊਂ ਹੀ ਦਿਸੀ ਜਾਂਦੇ ਵੀਡੀਓ, ਕੋਈ ਲੰਮੇ ਬਹੁਤ ਆ ਸਾਰੇ।
ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਬਈ ਚੱਟੀਆਂ ਵਾਲੇ ਚ ਉੱਧਰ ਬੈਠੇ।
ਅੱਛਾ, ਠੀਕ ਹੈ ਠੀਕ ਹੈ। ਲੈ ਵੀ ਦੱਸ ਇਹਦੇ ਬਾਰੇ ਕੁਛ। ਚੰਗਾ ਉੱਡਿਆ।
ਇਹ ਵੀ ਬਈ ਬਹੁਤ ਹਾਂ ਹਾਂ, ਇਹ ਵੀ ਬਹੁਤ
ਇਹਦੇ ਮਾਂ ਪਿਓ ਖੱਟੀਆਂ ਅੱਖਾਂ ਦੀ ਹੈ।
ਹਾਂ। ਨਹੀਂ, ਮਾਂ ਮਾਂ ਪਿਓ ਵੀ ਖੱਟੀਆਂ ਦੀ ਹੈ।
ਠੀਕ ਆ ਬਈ।
ਪੱਲਾ ਵਿਖਾ ਦੀ ਮਾੜਾ ਜਿਹਾ। ਪੈਰ ਵਿਖਾਈ ਇਹਦੇ ਇਹਦੇ ਪੈਰ ਹੋਰ ਮੈਨੂੰ ਬਾਹਲੇ ਗੂੜੇ ਜਿਹੇ ਲੱਗਦੇ ਆ।
ਹਾਂ ਹਾਂ
ਉਹ ਪੈਰ ਦੇਖੋ ਵੀ ਜਾਮਣੀ ਜਾਮਣੀ ਪਏ ਆ, ਖੁਸ਼ਕ ਜਮਾਂ।
ਹੂੰ
ਬਹੁਤ ਚੰਗੇ ਆ ਬੱਚੇ ਐ। ਕੀ ਵਾਲੇ ਆ ਦੋ ਹਜ਼ਾਰ ਪੱਚੀ ਵਾਸਤੇ ਛੱਡਣਾ ਜਿਹੜੀਆਂ ਹੁਣ ਬਾਜ਼ੀਆਂ।
ਹਾਂ
ਅੱਧੇ ਕੁ ਤਾਂ ਪੱਟ ਲਏ ਤੇ ਜਿਹੜੇ ਤੁਹਾਨੂੰ ਦਿਖਾਈ ਨੇ ਪੱਟਣ ਵਾਲੇ ਆ।
ਹਾਂ, ਇਹ ਵੀ ਪੱਟ
ਛੱਡ ਦੇ ਵੀ।
ਆ ਉਹਦਾ ਭਰਾ ਹੀ ਹੈ ਬੇਟਾ, ਛੱਡਿਆ ਨਹੀਂ ਹੁਣ। ਆ ਉਹਦਾ ਭਰਾ, ਇਹ ਜਾ ਵੜਿਆ ਜੀ।
ਅੱਛਾ, ਇਹ ਉਹਦਾ ਭਰਾ ਹੀ ਹੈ। ਇਹ ਸ਼ਾਹ ਅੱਖਾਂ ਤੇ ਇੱਕ ਬਲੜਾ ਇੱਕ ਚਿੱਟ ਖੱਟੀਆਂ ਦਾ।
ਹੂੰ, ਹਾਂ ਹਾਂ, ਇਹ ਢਲਮੀ ਆ ਵੜਿਆ, ਨਿੱਕਾ ਹੁੰਦਾ।
ਠੀਕ ਹੈ। ਅੱਛਾ, ਢਲਵੀਂ ਜਾ ਵੜੇ ਆ। ਢਲਵੀਂ ਵੀ ਸਾਥੋਂ ਹੈਗਾ ਘੱਟੋ ਘੱਟ ਪੰਦਰਾਂ ਕਿਲੋਮੀਟਰ ਵਾਟ ਝੱਖੜ ਵਾਲੇ ਤੋਂ,
ਹਾਂ
ਉੱਥੇ ਤੁਰ ਗਿਆ ਜੀ।
ਤੇ ਉੱਥੇ ਜਾ ਵੜਿਆ ਸੀ ਦੀਆਂ, ਉੱਥੋਂ ਲਿਆਂਦਾ ਨੂੰ ਫੜ ਕੇ।
ਹਾਂ, ਪੰਜ।
ਉੱਥੇ ਵੀ ਦਹਿਣੀ ਮਾਰਿਆ ਇਹਨੇ।
ਉੱਥੇ ਵੀ ਦੇਣੀ ਮਾਰਿਆ।
ਅਗਲੇ ਦਿਨ ਛੇ ਵਜੇ ਭਾ ਕੇ ਲਿਆਂਦਾ ਉੱਥੇ,
ਹਾਂ,
ਹਾਂ,
ਬਹੁਤ ਚੰਗਾ ਉੱਡਿਆ ਬਈ ਇਹ।
ਛਤਰੀ ਤੇ ਬਹਿ ਗਿਆ ਜੀ।
ਹੂੰ ਆ ਬਾਜੀ।
ਪਿਛਲੀ ਵਾਰ ਵਾਲੀ ਹੈ।
ਹਾਂ,
ਹੁਣ ਦਾ ਮੜਾ ਬੋਲ ਕੇ ਵਿੱਚ।
ਆ ਵੀ ਬਾਜੀ ਜਿੱਤੀ ਹੈ।
ਆ ਦੋ ਹਜ਼ਾਰ ਚੌਵੀ ਚ ਬਾਜ਼ੀਆਂ ਜਿੱਤੀ ਹੈ ਦੋ ਬਈ ਇਹ।
ਹਾਂ, ਇੱਕ ਰਣ ਸਿੰਘ ਵਾਲੀ ਜਿੱਤੀ ਹੈ, ਇੱਕ ਇੱਥੇ ਕੋਠੇ ਸੰਤ ਸਿੰਘ ਵਾਲੀ।
ਕੋਠੇ ਸੰਤਾ ਸਿੰਘ ਵਾਲੇ ਤੇ ਰਣ ਸਿੰਘ
ਹਾਂ
ਜੈਤੋ ਕੋਲੇ ਕੋਠੇ ਸੰਤਾ
ਵਾਲੇ,
ਹਾਂ
ਸਿੰਘ ਵਾਲੇ।
ਦੋ ਬਾਜ਼ੀਆਂ ਜਿੱਤੀ ਵੀ ਹੈ ਬਈ ਇਹ ਪਿਛਲੀ ਵਾਰੀ।
ਹਾਂ, ਘਰੇ ਤਾਂ ਵੀ ਦਸ ਵਜੇ ਬਹਿ ਜਾਂਦੀ ਸੀਗੀ, ਬਾਜੀ ਤੇ ਬਹੁਤ ਜ਼ੋਰ ਲਾਇਆ।
ਇਹ ਘਰੇ ਦਸ ਵਜੇ ਬਹਿ ਜਾਂਦੀ ਸੀ।
ਹਾਂ ਬਈ।
ਠੀਕ ਆ ਬਈ,
ਐ ਤੇ ਵੀ ਛੱਡਾਂਗੇ।
ਘਰੇ ਦਸ ਵਜੇ ਦਾ ਬਈ ਸੀਗਾ ਦਾ ਟਾਈਮ ਬਈ ਬਹਿਣ ਦਾ, ਤੇ ਬਾਹਰ ਜਾ ਕੇ ਸਿਰਾ ਹੀ ਕਰਾਤਾ, ਦੋ ਬਾਜ਼ੀਆਂ ਜਿੱਤ ਗਈ।
ਹਾਂ
ਆਪਾਂ ਕਹਿੰਦੇ kabootar ਘਰੇ ਨਹੀਂ ਉੱਡਿਆ ਤੇ ਆਪਾਂ ਛੱਡਣਾ ਨਹੀਂਗਾ।
ਹਾਂ,
ਖਾਈ ਇਹ ਕੀ ਫੇਰ ਬਾਈ ਕਹਿੰਦੇ ਇਹੀ ਛੱਡਣੀ ਹੈ।
ਐਤਕੀ ਫੇਰ ਤਿਆਰ ਆ ਇਹ।
ਬੱਚੇ ਵੀ ਕਢਾਏ ਆ ਵੀ ਇਹਦੇ।
ਇਹ ਕੀ ਬੱਚੇ ਵੀ ਕਢਾ ਲਏ ਹੈ ਤੇ ਆਪ ਨੂੰ ਵੀ ਇਹਨੂੰ ਛੱਡਣਾ।
ਹਾਂ ਹਾਂ, ਉਹ ਇਹਦੀ ਬੱਚੇ ਜਿਹੜਾ ਸ਼ਾਹ ਅੱਖਾਂ ਦੇ ਲਾਲ ਸਰਾ ਵਾਲਾ।
ਠੀਕ ਹੈ ਠੀਕ ਹੈ। ਲੈ ਵੀ ਆਪਾਂ ਕਹਿੰਦੇ ਬੱਚੇ ਕਢਾ ਲਏ ਤੇ ਛੱਡਣਾ ਨਹੀਂਗਾ।
ਆਹ ਦਿਖਾ।
ਬਹੁਤ ਚੰਗੇ ਉੱਡੇ kabootar ਆ।
ਅਰਥ ਹੈ
ਹਾਂ,
ਇਹਦੀਆਂ ਕਲੀਆਂ ਕੱਟ ਕੇ ਛੱਡਦੇ ਰਹੇ ਆ।
ਇਹਦੀਆਂ ਕਲੀਆਂ ਕੱਟ ਕੇ ਛੱਡਦੇ ਆ ਘਰੇ।
ਸਵਾਹ ਰੰਗਾ।
ਅੱਛਾ, ਇਹ ਬਹਿੰਦਾ ਨਹੀਂ ਹੈ।
ਹਾਂ, ਇਹ ਬਹਿੰਦਾ ਨਹੀਂ, ਉੱਚਾ ਬੜਾ ਉੱਡਦਾ ਇਹ।
ਇਹ ਹੈ ਸਵਾਹ ਰੰਗਾ।
ਹਾਂ
ਲੈ ਵੀ ਕਲੀਆਂ ਇਹਦੀਆਂ ਕੱਟ ਕੇ
ਇਹ ਖੁੱਬਦੇ ਵਾਲੇ ਆ।
ਹਾਂ,
ਵੀ ਟਾਈਮ ਨਾਲ ਬਹਿ ਜੇ ਤਾਂ ਕਰਕੇ ਕਲੀਆਂ ਕੱਟ ਕੇ ਛੱਡਦੇ ਇਹਨੂੰ।
ਉੱਚੇ ਵਾਲੇ ਉੱਡਦੇ ਆ।
ਉੱਚੇ ਵਾਲੇ ਉੱਡਦੇ ਆ। ਅੱਖਾਂ ਉੱਖਾਂ ਦੇਖੋ।
ਇਹ ਕਿਹੜੇ ਚੋਂ ਆ?
ਇਹ ਵੀ ਉਹ ਗੋਲ ਮੋਹਰ ਵਾਲਾ ਇੱਧਰ kabootar ਬੈਠਾ ਡੱਬਾ ਰੱਤਾ, ਬਾਜੀ ਛੱਡਿਆ ਬਈ ਪਹਿਲਾਂ।
ਉਹਦਾ ਬੱਚਾ।
ਠੀਕ ਹੈ ਠੀਕ ਹੈ।
ਇਹਦੀ ਮਾਂ ਹੀ ਬਾਹਰ ਫਿਰਦੀ ਆ।
ਇਹਦੀ ਮਾਂ ਬਾਹਰ ਉੱਡ ਗਈ ਯਾਰ ਅੱਜ।
ਅੱਛਾ, ਅੱਖਾਂ ਉੱਡ ਗਈਆਂ।
ਹਾਂ ਬਈ, ਆਹ ਪੰਜੇ ਦੇ
ਠੀਕ ਹੈ। ਪੰਜੇ ਪੁੰਜੇ ਪੂਰੇ ਖੁਸ਼ਕ ਆ ਬਈ।
ਆ
ਛੱਡ ਦੇ ਵੀ।
ਆ ਵੀ ਬੱਚਾ ਬਹੁਤ ਉੱਡਿਆ ਕਰੇ।
ਇਹਦਾ ਕੀ ਟਾਈਮਿੰਗ ਹੈ?
ਇਹ ਵੀ ਮਤਲਬ ਦਣੀ ਛਪਾਏ ਹੋਏ ਨੇ ਵੀ ਘਰੇ।
ਹੂੰ ਹੂੰ ਠੀਕ ਹੈ।
ਹਾਂ ਬਈ,
ਚਿੱਟੀਆਂ ਅੱਖਾਂ ਬਈ, ਕਾਲੀ ਨੋਕ ਆ।
ਇਹ ਪਹਿਲੇ ਦਿਨ ਹੀ, ਹਾਂ, ਪਹਿਲੇ ਦਿਨ ਦੋ ਢਾਈ ਵਜੇ ਬਾਇਆ ਸੀ ਬਈ।
ਅੱਛਾ, ਪਹਿਲੇ ਦਿਨ ਦੋ ਢਾਈ ਵਜੇ।
ਹਾਂ,
ਡਿੱਗਦਾ ਹੀ ਸੀ ਛਤਰੀ ਤੇ ਆ ਕੇ।
ਅਹ ਥੱਲੇ ਆ ਕੇ ਡਿੱਗਦਾ ਹੀ ਸੀ।
ਠੀਕ ਹੈ ਠੀਕ। ਜ਼ੋਰ ਮਾਰ ਕੇ ਬਹਿੰਦਾ ਵੀ ਬੱਚਾ ਵੀ।
ਹਾਂ
ਬੱਚੇ ਸਾਰੇ ਹੀ ਚੰਗੇ ਆ ਕੁੱਲ ਮਿਲਾ ਕੇ। ਇਹ ਕੀ ਬਾਕੀ ਲੱਗ ਜੂ ਪਤਾ, ਪੱਚੀ ਛੱਡਣਗੀਆਂ ਹੁਣ ਬਾਜ਼ੀਆਂ।
ਹਾਂ, ਆ ਪੰਜ।
ਠੀਕ ਆ ਵੀ, ਛੱਡ ਦੇ ਵੀ।
ਹਾਂ,
ਆਹ ਦੇਖੋ ਵੀ ਅੱਖ ਜਗਦੀ, ਲਾਲ ਚੀਨਾ ਬੱਚਾ, ਖੱਟੀਆਂ ਅੱਖਾਂ। ਦਿਖਾਈ ਪੱਲੇ ਪੁੱਲੇ। ਆ ਕੁਦਰਤੀ ਫਰ ਆ ਕਿ ਰੰਗ ਲੱਗਿਆ?
ਇਹ ਇਹ ਨਹੀਂ ਵੀ ਰੰਗ ਲਾਇਆ ਸੀ।
ਠੀਕ ਹੈ ਠੀਕ ਹੈ। ਇਹਦੇ ਕਿਵੇਂ ਉੱਡੇ ਅੱਡੇ?
ਇਹ ਬਹੁਤ ਵਧੀਆ ਉੱਡਿਆ ਵੀ।
ਠੀਕ ਆ।
ਵਿਚਲੇ ਫਰ ਬਿੱਟੂ ਦੇ ਖਿੱਚਣੇ। ਪਾਸਾ।
ਇਹ ਉਹ ਖੱਟੀਆਂ ਵਾਲੀ ਕਬੂਤਰੀ ਦੇ ਬੱਚੇ ਲਾਲ ਚੀਨੀ ਦਾ
ਵਿਚਲੇ ਆਪਦੀ ਝਾੜੀ ਆ ਗਏ।
ਹਾਂ ਹਾਂ ਬਈ,
ਹਾਂ।
ਹਨਾ?
ਹਾਂ ਬਈ।
ਮੈਂ ਤਾਂ ਖਿੱਚਦੇ
ਠੀਕ ਹੈ ਜੀ।
ਇਹ ਫਰਸਰ ਹੋਇਆ ਵਿੱਚੋਂ ਦੋ ਖਿੱਚਤੇ ਨੇ।
ਵੀਹ ਤਰੀਕ। ਨਹੀਂ, ਉਹ ਵਿਚਲੇ। ਚੱਲ।
ਹਾਂ, ਛੱਡ ਦੇ ਮੰਗੇ ਨੂੰ ਵੀ।
ਝਾੜ ਜੋੜ
ਆ ਜਾ।
ਆ ਲਾਲ ਇਹ ਘਰੋਂ ਭੱਜ ਜਾਂਦਾ ਸੀ ਵੀ ਨਾਲ ਦੇ ਪਿੰਡ ਜਾ ਕੇ ਉੱਡਦਾ ਸੀ।
ਅੱਛਾ, ਨਾਲ ਦੇ ਪਿੰਡ ਜਾ ਕੇ ਉੜਿਆ, ਦੋ ਵਾਰੀ ਭੱਜ ਗਿਆ।
ਹਾਂ, ਘਰੋਂ ਇੱਥੋਂ ਪਿੰਡ ਵਾਲਿਆਂ ਦੇ ਵੀ ਬਹੁਤ ਛੱਡ ਕੇ ਆਇਆ ਕਬੂਤਰ।
ਠੀਕ ਹੈ ਠੀਕ ਹੈ। ਤੇ ਫਿਰ ਉਹ
ਮੋੜਿਆ ਆਉਂਦਾ ਪਰ ਇਹ
ਮੋੜ ਹੁੰਦਾ ਆ।
ਅੱਛਾ ਆਪਦੀ ਆਪ ਹੀ ਮੁੜ ਆਉਂਦਾ, ਪਿੰਡੋਂ ਭੱਜ ਜਾਂਦਾ ਤੇ ਪਿੰਡੋਂ ਹੀ ਉੱਥੋਂ ਹੀ ਫੇਰ ਮੁੜ ਆਉਂਦਾ, ਜਿਹੜੇ ਪਿੰਡ ਜਾ ਵੜਦਾ ਉੱਥੋਂ ਮੁੜ ਆਉਂਦਾ ਇਹ।
ਹਾਂ ਹਾਂ ਹਾਂ
ਕਈ ਕਬੂਤਰ ਲੈ ਗਿਆ ਤੇ ਉੱਥੋਂ ਛੱਡਿਆ ਆ ਤੇ ਆਪ ਮੁੜਿਆ ਆਉਂਦਾ,
ਹਾਂ, ਉੱਥੇ ਜਾ ਕੇ ਛੱਡਿਆ ਆਉਂਦਾ ਚੋਬਰ, ਦੋ ਵਾਰੀ ਮੁੜ ਆਇਆ ਘਰੇ ਇਹ।
ਹਾਂ ਹਾਂ
ਪਰ ਪੰਜ ਛੇ ਕਬੂਤਰ ਗਵਾ ਦੇ ਨੇ।
ਹਾਂ
ਜਿਹੜੇ ਕਬੂਤਰ ਨਾਲ ਲੈ ਜਾਂਦਾ ਉਹ ਮੋੜ ਕੇ ਨਹੀਂ ਲਿਆਉਂਦਾ ਨਾਲ, ਉੱਥੇ ਹੀ ਛੱਡ ਆਉਂਦਾ, ਆਪ ਮੁੜਿਆ ਆਉਂਦਾ।
ਉਹ ਨਹੀਂ ਮੋੜ ਕੇ ਲਿਆਉਂਦਾ, ਆਪ ਮੁੜ ਆਉਂਦਾ ਇਹ। ਠੀਕ ਹੈ, ਦਿਖਾਈ ਮੜਾ ਸਿੱਧਾ ਕਰਕੇ। ਚਿੱਟੀਆਂ ਅੱਖਾਂ ਦਾ ਵੀ ਬਹੁਤ ਸੋਹਣਾ ਕਬੂਤਰ ਆ।
ਹਾਂ
ਛੱਡ ਦੇ ਬਈ। ਇੱਕ ਆ ਬਈ ਇੱਧਰ ਖਿਡਾਰੀ ਹੋਰ ਪਹੁੰਚ ਗਿਆ,
ਇਹ ਤਾਬੂ ਆਇਦਾ ਇਹ।
ਤਾਬੂ।
ਹਾਂ,
ਹਾਂ। ਆ ਵੀ ਬਹੁਤ ਉੱਡੀ ਬਈ।
ਖੱਟੀਆਂ ਦੇ ਬਾਲੇ ਹਨਾ, ਲਾਲ ਚੀਨੀ ਜੀ।
ਹਾਂ ਹਾਂ ਬਈ। ਹੂੰ।
ਠੀਕ ਆ ਬਈ।
ਆ
ਪੈਰ ਵੀ ਜਿਹਦੇ ਜਾਮਣੇ ਜਾਮਣੇ ਆ,
ਪੰਜੇ ਪੰਜੇ ਬਹੁਤ ਵਧੀਆ ਵੀ ਪੈਰ।
ਹਾਂ,
ਖੁਸ਼ਕ ਪੂਰੇ।
ਹੂੰ, ਛੱਡ ਦੇ ਬਈ।
ਆ ਲਾਲ ਜੀ, ਇਹ ਵੀ ਨਿੱਕਾ ਹੁੰਦਾ ਭੱਜ ਗਿਆ ਜੀ।
ਅੱਛਾ, ਸਾਰੇ ਘਰੋਂ ਜਾਂਦੇ ਆ ਕਿ ਰਹੇ?
ਹਾਂ ਹਾਂ ਹਾਂ, ਇਹ ਫਿਰ ਬਹਾ ਕੇ ਲਿਆਂਦਾ।
ਅੱਛਾ, ਇਹ ਬਿਠਾ ਕੇ ਲਿਆਂਦੇ।
ਹਾਂ,
ਕਿਹੜੇ ਪਿੰਡ ਜਾ ਵੜੇ?
ਇਹ ਇੱਥੇ ਨਾਲ ਦੇ ਪਿੰਡ ਹੀ ਗੰਧਾਰੀ ਆ ਵੜੇ।
ਗੰਧਾਰੀ ਜਾ ਵੜੇ।
ਹਾਂ ਬਈ।
ਠੀਕ ਆ। ਲਾਲ ਚੀਨਾ ਕਬੂਤਰ, ਖੱਟੀਆਂ ਅੱਖਾਂ ਬਈ।
ਹਾਂ
ਛੋਟੇ ਹੁੰਦੇ ਭੱਜਦੇ ਆ ਇਹ।
ਹਾਂ
ਲਗਭਗ ਸਾਰੇ ਕਿਰਾਂ ਗਾਂਹ ਪਿਛਾਂਹ ਹੋ ਕੇ ਆਏ ਆ।
ਪਹਿਲੀ ਪਹਿਲੀ ਦੂਜੀ ਡਾਈ ਨਾ ਕਬੂਤਰਾਂ ਨਾਲ ਲੱਗ ਕੇ ਬੱਚਿਆਂ ਬੁੱਚਿਆਂ ਨਾਲ ਭੱਜ ਜਾਂਦੇ ਆ,
ਹਾਂ
ਹਾਂ, ਪੰਜ
ਵੱਡੇ ਹੋ ਕੇ ਸਿਆਣੇ ਹੋ ਜਾਂਦੇ।
ਠੀਕ ਆ ਬਈ, ਛੱਡ ਦੇ ਬਈ ਇਹਨੂੰ ਵੀ। ਲੈ ਵੀ ਇੰਨੇ ਕੁ ਬੱਚੇ ਦਿਖਾ ਦੇ ਤੁਹਾਨੂੰ, ਬਾਕੀ ਪੱਟੇ ਵੀ ਸੀਗੇ।
ਲਿਆ।
ਆਹ ਸੀਗੇ ਵੀ ਪਹਿਲਾਂ ਵਾਲੇ ਜਿਹੜੇ ਦਿਖਾਏ ਤੁਹਾਨੂੰ, ਇਹ ਬੱਚੇ ਸੀਗੇ ਤੇ ਹੁਣ ਥੋੜੀਆਂ ਜੋੜੀਆਂ ਦਿਖਾਉਨੇ ਆ ਵੱਡੇ ਕਬੂਤਰ।
ਹਾਂ ਚਾਚਾ, ਮੜਾ ਜਿਹਾ ਕਰੜਾ ਕਰਕੇ ਪਾਈ ਗੱਲ।
ਇਧਰੋਂ ਬਾਈ ਫੜੀ ਜਾਂਦਾ, ਜਾਲ ਚ ਪਾ ਲੈਨੇ ਆ ਵੀ ਦੋ ਚਾਰ ਜੋੜੀਆਂ। ਉੱਡੇ ਉੱਚੇ ਬਹੁਤਾ, ਜਿਵੇਂ ਮਰਜ਼ੀ ਵਿੱਚ ਖੜੀ ਜੇ।
ਉਹ ਆਂਦੇ ਮਿੱਤਰਾ ਇੱਥੇ ਨੈਟ ਜਾ ਲੱਗ ਜੇ ਨਾ ਕਬੂਤਰ ਨਿਕਲ ਨਿਕਲ ਦਾ ਬੁੜਕਣ ਦਾ।
ਹੂੰ,
ਉਹ ਕਿਵੇਂ ਨਿਕਲ ਗਈ ਰੱਤੀ ਹੈ
ਇਹਦੇ ਭਾਈ
ਛੱਡ ਇਹਨੂੰ ਵਿੱਚ ਕਹਿੰਦਾ ਇਕੱਠੇ ਹੀ ਦੇਖਦੇ ਆ।
ਉਹ ਵੀ ਉਹ ਤਾਂ ਚਾਚਾ ਇਹਨੇ ਕੱਢਤੀ ਆ, ਸਾਡੇ ਨਿੱਕੇ ਸ਼ੋਰ ਨੇ ਉਹਦੇ ਉਹਨੇ ਪਵਾਏ।
ਦਾਣੇ।
ਨਹੀਂ ਨਹੀਂ, ਕਬੂਤਰ ਬਾਹਰ ਕੱਢਦੇ ਸੀ ਧੁੱਪੇ।
ਜੋੜੀਆਂ ਵੀ ਪਾਲੀਆਂ ਸੀ ਜਾਲ 'ਚ ਹੀ।
ਫਿਰ ਇਹਨਾਂ ਦੀ ਵੀਡੀਓ ਹੀ ਬਣਾ ਟਕਾ ਕੇ
ਪਹਿਲਾਂ ਵੀਡੀਓ ਬਣਾ।
ਇੱਕੀ ਨੇੜੇ ਅੱਖਾਂ ਉੱਖਾਂ ਦੀ ਵਧੀਆ।
ਆਪਾਂ ਕੱਲੇ ਕੱਲੇ ਦੀ ਬਣਾਉਣੇ ਆ ਕੱਢ ਕੇ, ਜਿਵੇਂ ਲਾਵੇਂ ਜਿਵੇਂ ਲਾਂਗ ਉਵੇਂ ਜੀ ਫੜ ਲਈ, ਫੜੀ ਮੜੇ ਹਿਸਾਬ ਨਾਲ ਹੀ। ਕਬੂਤਰੀ ਹੈ ਕਬੂਤਰ ਇਹ
ਕਬੂਤਰ ਆ ਬਈ।
ਕਿਵੇਂ, ਇਹਦੇ ਕੀ ਉੱਡਿਆ ਉੱਡਿਆ
ਇਹਦੇ ਬੱਚੇ ਵੀ ਬਹੁਤ ਉੱਡਦੇ ਆ।
ਬੱਚੇ ਬਹੁਤ ਉੱਡੇ ਦੇ। ਕਿਹੜੇ ਬੱਚੇ ਸੀਗੇ?
ਹਾਂ ਹਾਂ, ਇਹਦਾ ਵੀ ਇੱਕ ਤਾਂ ਜਿਹੜਾ ਤੁਹਾਨੂੰ ਚਟੀਆਂ ਉਹਨੇ ਵਿਖਾਇਆ ਕਾਲੀ ਨੋਕ ਵਾਲਾ, ਉਹ ਇਹਦਾ ਬੱਚਾ ਸੀ।
ਹਾਂ ਹਾਂ
ਇੱਕ ਜਿਹੜਾ ਉਹ ਛੱਡ ਨਹੀਂ ਹੁੰਦਾ ਕਬੂਤਰ
ਲਾਲ
ਠੀਕ ਆ।
ਇੱਕ।
ਸਿਰਾ ਜਿਹਾ
ਹਾਂ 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 ਬਈ, ਇਹਦੇ ਬੱਚੇ ਬਹੁਤ ਉੱਡਦੇ ਬਈ।
ਇਹ ਕਿਹੜਾ ਪਿੰਡੋਂ ਭੱਜਦਾ ਉਹ ਵੀ ਇਹਦਾ ਬੱਚਾ ਹੈ? ਠੀਕ ਆ ਵੀ। ਆਹ ਵੱਡਾ ਕਬੂਤਰ ਆ ਵੀ, ਖੱਟੀਆਂ ਅੱਖਾਂ ਦਾ।
ਪੰਜੇ ਪੁੰਜੇ ਦਿਖਾ ਦੇ ਦੇ। ਸਹੀ ਹੈ, ਸ਼ੁੱਧ।
ਇਹ ਨੋਕ ਵੀ ਬਦਲ ਦਿੰਦਾ ਬਈ, ਕਾਲੀ ਵੀ ਕਰ ਦਿੰਦਾ।
ਕਿਵੇਂ? ਅੱਛਾ,
ਹੁਣ ਇਹਦੀ ਚਿੱਟੀ ਆ, ਬਾਅਦ ਚੋਂ ਕਾਲੀ ਕਰ ਲਈ।
ਆ ਵੀ ਨੋਕ ਦੇਖੋ ਚਿੱਟੀ ਆ ਹੁਣ, ਤੇ ਇਹ ਕਹਿੰਦੇ ਕਾਲੀ ਵੀ ਕਰ ਜਾਂਦਾ, ਨੋਕ ਦਾ ਰੰਗ ਬਦਲਦਾ।
ਹਾਂ ਹਾਂ।
ਠੀਕ ਆ ਬਈ।
ਆਹ ਖੁੱਲੀ ਸੀ। ਆਹ ਪੱਠਾ ਵੀ ਇਹ ਘਰੇ ਉੱਡਿਆ ਗਾ।
ਇਹ ਘਰੇ ਕਿੰਨਾ ਕੁੱਟਿਆ?
ਇਹ ਬਹੁਤ ਉੱਡਿਆ ਵੀ ਐਤਕੀ, ਇਹ ਰੋਕਿਆ ਵੀ ਅਡਾ ਕੇ।
ਅੱਛਾ, ਇਹ ਰੋਕ ਲਿਆ ਹੈ। ਇਹ ਐਤਕੀ ਵਾਲੀ ਹੈ?
ਹਾਂ ਹਾਂ, ਅਡਾ ਕੇ ਰੋਕ। ਹਾਂ ਹਾਂ, ਇਹਦਾ ਪਿਓ ਫਿਰਦਾ ਉਹ ਲਾਲ ਸਰਾ ਜਿਹਾ, ਇਹਦਾ ਪਿਓ ਵੀ।
ਠੀਕ ਆ। ਅੱਛਾ, ਇਹ ਐਤਕੀ ਵਾਲੀ ਰੋਕ ਲਿਆ ਵੀ ਘਰੇ ਬਾਹਲਾ ਉੱਡਿਆ ਸੀਗਾ ਤੇ ਚੰਗਾ ਲੱਗਿਆ, ਬਾਂਗਾਂ ਨੇ ਰੋਕ ਲਿਆ, ਬੱਚਿਆਂ ਤੇ ਲਾ ਦੇਣਗੇ ਇਹਨੂੰ।
ਹਾਂ ਹਾਂ।
ਆ ਇਹਦੇ ਪੱਲੇ ਪੁੱਲੇ ਬਹੁਤ ਵਧੀਆ, ਡਬਲ ਪੱਲੇ ਆ।
ਇਹ ਘਰੇ ਡਿੱਗਦਾ ਸੀ ਵੀ ਛਤਰੀ ਦੀ।
ਅੱਛਾ, ਜ਼ੋਰ ਮਾਰ ਕੇ ਡਿੱਗਦਾ ਹੀ ਸੀ।
ਹਾਂ ਹਾਂ।
ਦੇਖੋ ਵੀ ਪੈਰ ਪੂਰ ਬਹੁਤ ਵਧੀਆ। ਛੱਡ ਦੇ ਵੀ ਮੰਗੇ।
ਇਹ ਵੀ ਉਹਦਾ ਬੱਚਾ ਹੀ ਲੱਗਦਾ।
ਅੱਛਾ,
ਆਹ ਬੜਾ ਸੋਹਣਾ ਓਏ।
ਅੜਤਾ।
ਆਹ ਜਿਹੜੇ ਫੜੀ ਬੈਠਾ ਧੌਣ ਜੀ ਵੇਖ ਕਿੰਨੀ ਸੋਹਣੀ।
ਰੰਗ ਦੇਖੋ ਪਹਿਲਾਂ, ਦਰਸ਼ਨ ਕਰਾਉਂਦੇ ਰੰਗ ਦੇ ਸਿਰ ਜੇ ਵਾਲੇ ਦੇ। ਕਰਦਾ ਨੂੰ ਉੱਡੂ ਉੱਡੂ।
ਹਾਂ।
ਚਿੱਟੀਆਂ ਅੱਖਾਂ ਬਈ, ਲਾਲ ਸਿਰ, ਚਾਕਲੇਟ ਆ। ਕਬੂਤਰ ਦੇ ਪੱਲੇ ਦੇਖੋ ਪਹਿਲਾਂ ਤਾਂ, ਬਾਹਲੇ ਜ਼ਿਆਦਾ ਡਬਲ ਪੱਲੇ ਆ ਮੂਲੋਂ ਹੀ। ਲੰਮਾ ਕਬੂਤਰ ਪੂਰਾ। ਪੰਜੇ ਪੁੰਜੇ ਦਿਖਾ ਬਈ ਇਹਦੇ, ਜਮਾਂ ਜਾਮਣੀ ਪੈਰ ਪੂਰੇ ਖੁਸ਼ਕ ਆ ਬਈ। ਤੇ ਇਹ ਕਿਵੇਂ ਲਿਆਂਦਾ ਸੀ ਕਿਤੋਂ?
ਨਹੀਂ ਨਹੀਂ, ਇਹ ਵੀ ਆਪਦੇ ਹੀ।
ਅੱਛਾ ਠੀਕ ਹੈ। ਇਹ ਉੱਡਿਆ ਉੱਡਿਆ ਕਿਵੇਂ ਸੀ?
ਇਹ ਵੀ ਬਹੁਤ ਵਧੀਆ ਉੱਡਿਆ ਵਾ।
ਇਹ ਐਤਕੀ ਇਹਨੂੰ ਬੱਚਿਆਂ ਦੇ ਲਾਤਾ।
ਹਾਂ ਹਾਂ।
ਇਹਦੇ ਬੱਚੇ ਕਿਹੜੇ ਸੀ?
ਇਹਦਾ ਉਹ ਆ ਵੀ ਇੱਕ ਤਾਂ ਜਿਹੜਾ ਲਾਲ ਚੀਨਾ ਨਹੀਂ ਸੀ, ਖੱਟੀਆਂ ਅੱਖਾਂ ਉਹ ਸੀ, ਇੱਕ ਮੇਰੇ ਕੋਲ।
ਹਾਂ ਹਾਂ, ਖੱਟੀਆਂ ਅੱਖਾਂ ਦਾ। ਠੀਕ ਹੈ ਠੀਕ ਹੈ। ਇੱਕ ਤੇਰੇ ਕੋਲ ਹੈ।
ਹਾਂ
ਠੀਕ ਆ ਬਈ।
ਨਾਲ ਜਿਹੜਾ ਦੱਸਣਾ ਹੁੰਦਾ।
ਖੱਟੀਆਂ ਅੱਖਾਂ ਦਾ ਇਹ ਵੀ ਬਈ, ਪੂਰੀ ਨੋਕ।
ਹਾਂ। ਪੂਰੀ ਨੋਕ, ਪੂਰੀ ਨੋਕ।
ਇਹਦਾ ਕੀ ਆ ਹਿਸਟਰੀ ਕਬੂਤਰ ਦੀ?
ਇਹ ਕਬੂਤਰ ਵੀ ਆਇਆ ਸੀਗਾ ਆਪਣੇ ਕੋਲ।
ਅੱਛਾ, ਇਹ ਆਇਆ ਸੀ।
ਹਾਂ।
ਠੀਕ ਆ। ਕਿਵੇਂ ਬਾਜੀ ਤੋਂ ਉੱਡਿਆ ਉੱਡਿਆ ਬਹੁਤ ਸੀ?
ਬਹੁਤ ਵਧੀਆ।
ਠੀਕ ਆ ਬਈ। ਕਬੂਤਰ ਆਇਆ ਸੀ ਬਾਈਆਂ ਕੋਲੇ, ਬਹੁਤ ਸੋਹਣਾ ਕਬੂਤਰ ਆ ਬਈ, ਖੱਟੀਆਂ ਅੱਖਾਂ ਦਾ, ਲਾਲ ਜੀ ਛੇਟਾ ਧੌਣ ਤੇ।
ਇਹਦੇ ਉਹ ਬੱਚੇ ਬੜੇ ਦੋ ਨਹੀਂ ਵਿਖਾਈ ਲਾਲ ਸਰਾ ਦੇ ਸ਼ਾਖ।
ਸ਼ਾਹ ਅੱਖਾਂ, ਠੀਕ ਆ।
ਹਾਂ, ਇਹਦੇ ਬੱਚੇ।
ਜਿਹੜਾ ਢਲਮੀ ਜਾ ਵੜਿਆ ਸੀ ਉਹ ਇਹਦਾ ਬੱਚਾ ਵੀ ਆ, ਢਲਮੀ ਜਾ ਵੜਿਆ ਸੀਗਾ।
ਹਾਂ ਹਾਂ।
ਆਹ ਕਬੂਤਰ ਦਾ ਬੱਚਾ ਸੀ ਉਹ।
ਇਹ ਵੀ ਬਾਜੀ ਨਿਬੜ ਗਈ ਸੀਗੀ ਉੱਥੇ ਪਿੰਡ ਤੇ ਇੱਥੇ ਜੀ ਮਗਰੋਂ ਭਾਇਆ।
ਠੀਕ ਆ। ਇਹ ਭੱਜ ਕੇ ਆਇਆ ਕਿਤੇ ਹੋਰ ਪਿੰਡੋਂ ਨਾ ਬਾਜੀ ਤੋਂ।
ਹਾਂ ਹਾਂ ਹਾਂ।
ਠੀਕ ਆ ਬਈ, ਛੱਡ ਦੇ ਵੀ।
ਮਾੜੇ ਮਾੜੇ ਕੱਟ ਦੋ ਨਾ।
ਆ ਵੀ ਵੱਡਾ ਕਬੂਤਰ।
ਚਿੱਟੀਆਂ ਅੱਖਾਂ ਦਾ।
ਹਾਂ ਹਾਂ।
ਇਹਦੇ ਕੀ ਹੈ ਪ੍ਰੋਗਰਾਮ ਇਹਦਾ?
ਇਹਦੇ ਵੀ ਬੱਚੇ ਬਹੁਤ ਦੇ। ਇਹ ਸਾਰਿਆਂ ਨਾਲੋਂ ਵੱਡਾ ਕਬੂਤਰ ਹੀ ਆ ਆਪਣੇ।
ਇਹਦੇ ਬੱਚੇ ਕਿਹੜੇ ਸੀ? ਅੱਛਾ, ਮੇਨ ਕਬੂਤਰ ਇਹ ਹੈ।
ਇਹ ਆ ਮੇਰੇ
ਠੀਕ ਆ ਬਈ। ਆਹ ਕਬੂਤਰ ਬਈ ਮੇਨ ਇਹਨਾਂ ਦਾ ਵੱਡਾ ਕਬੂਤਰ, ਯਾਨੀ ਕਿ ਸ਼ੁਰੂ ਸ਼ੁਰੂ ਚ ਰੱਖੇ ਜਿਹੜੇ ਉਹ ਆ ਇਹ।
ਇਹਦੇ ਬੱਚੇ ਉੱਡਦੇ ਸਾਡੇ ਕੋਲ। ਹਾਂ
ਇਹਦੀ ਪੱਠੀ ਜਿਹੀ ਜਿਹੜੀ ਜਿੱਤੀ ਸੀ।
ਹਾਂ, ਇਹਦੀ ਜਿੱਤੀ।
ਜਿਹੜੀ ਦੋ ਬਾਜ਼ੀਆਂ ਜਿੱਤੀ ਆ ਬਈ, ਇੱਕ ਰਾਂਸੋ ਵਾਲੇ ਤੇ ਕੋਠਾ ਸੰਤਾ ਸਿੰਘ ਵਾਲੇ, ਇਹ ਕਬੂਤਰ ਦੇ ਸੀਗੀ।
ਹਾਂ
ਕਬੂਤਰ ਬਹੁਤ ਚੰਗਾ ਆ ਵੀ ਬਈ। ਇਹਦੇ ਐਤਕੀ ਵੀ ਕਢਾਏ ਬੱਚੇ?
ਹਾਂ ਹਾਂ।
ਠੀਕ ਹੈ। ਇਹ ਐਤਕੀ ਕਿਹੜੇ ਸੀਗੇ?
ਐਤਕੀ ਵੀ ਇਹਦਾ ਉਹ ਸੀਗੀ ਇੱਕ ਰੱਤੀ ਕਬੂਤਰੀ ਤੇ ਇੱਕ ਉਹਦੀ ਬਾਈ ਜਿੱਤੀ।
ਰੱਤੀ ਕਬੂਤਰ ਇਹ। ਠੀਕ ਹੈ, ਠੀਕ ਹੈ। ਛੱਡ ਦੇ ਵੀ।
ਹਾਂ,
ਲੋ ਵੀ, ਲਾਸਟ ਰਹਿ ਗਿਆ, ਇਹ ਵੀ ਦਿਖਾਉਣੇ ਆ ਤੁਹਾਨੂੰ।
ਇਹ ਖੇਤਾਂ 'ਚ ਲਿਆਂਦਾ।
ਅੱਛਾ,
ਇਹ ਸਾਡੇ ਬਾਜੀ ਸੀਗੀ ਬਈ, ਉੱਥੋਂ ਆ ਕੇ ਰਲਿਆ ਸੀਗਾ ਗੋਲਿਆਂ 'ਚ।
ਗੋਲਿਆਂ 'ਚ ਰਲ ਗਏ।
ਹਾਂ, ਇਹ ਗੋਲੀ ਨਾਲ ਮਿਲਿਆ ਹੋਇਆ ਸੀਗਾ ਉੱਥੇ, ਉੱਥੋਂ ਲਿਆਂਦਾ ਫਿਰ ਫੜ ਕੇ ਬਈ।
ਠੀਕ ਹੈ, ਠੀਕ ਹੈ। ਖੇਤਾਂ 'ਚੋਂ ਲਿਆਇਆ ਬਈ ਫੜ ਕੇ।
ਹਾਂ, ਇਹਦੇ ਬੱਚੇ ਵੀ ਬਹੁਤ ਬਾਜ਼ੀਆਂ ਚੱਲਦੇ।
ਲਖਵਿੰਦਰ ਕੇ। ਅੱਛਾ।
ਹਾਂ, ਬਹੁਤ ਬੰਬ ਕੱਢਦੇ ਆ ਬੱਚਾ ਲਾਲ ਚੀਨੇ ਸਾਰੇ ਇਹਦੇ ਹੀ ਆ।
ਅੱਛਾ, ਸ਼ਾਹ ਕੇ ਬੱਚੇ ਕੱਢਦਾ ਲਾਲਚੀ ਨੇ।
ਸ਼ਾਹ ਕੇ ਕੱਢਦਾ ਬਈ। ਹਾਂ ਹਾਂ, ਇੱਥੇ ਲੰਡੇ ਛੱਡੀ ਸੀ ਬਈ ਇਹਦੀ ਪੱਠੀ, ਬਾਜੀ ਨਿਬੜ ਗਈ ਸੀਗੀ ਉੱਥੇ ਗਾਂਹ ਸਮਾਲਸਰ ਜਾ ਕੇ ਰਾਤ ਨੂੰ ਡਿੱਗੀ ਸੀ।
ਹਾਂ,
ਸੱਤ ਵਜੇ ਡਿੱਗੀ ਸੀ।
ਠੀਕ ਹੈ, ਠੀਕ ਹੈ। ਸੱਤ ਵਜੇ ਹੈ ਤੇ ਆਪੇ ਗੋਲੀ ਨੇ ਲੱਗਿਆ ਬਸ ਜਦੋਂ ਫੜ ਕੇ ਲਿਆਂਦਾ।
ਹਾਂ, ਸੱਤ ਵਜੇ ਸ਼ਾਹ। ਹਾਂ ਹਾਂ ਹਾਂ।
ਠੀਕ ਹੈ ਬਈ, ਗੋਲਿਆਂ 'ਚ ਰਲ ਗਿਆ ਸੀਗਾ ਕਬੂਤਰ ਬਈ।
ਆ ਬਾਈ।
ਇਹਦੇ ਬੱਚੇ ਐਤਕੀ ਪਿਛਲੀ ਵਾਰ ਬਹੁਤ ਉੱਡੇ ਤੇ ਐਤਕੀ ਵੀ ਕਢਾਏ ਆ। ਸ਼ਾਹ ਕੇ ਬੱਚੇ ਕੱਢਦਾ ਇਹ ਲਾਲਚੀ ਨੇ।
ਹਾਂ,
ਖੱਟੀਆਂ ਦਾ ਕਬੂਤਰ ਆ ਬਈ। ਛੱਡ ਦੇ ਵੀ ਇਹਨੂੰ ਵੀ। ਲੈ ਵੀ ਇੰਨੇ ਕਬੂਤਰ ਤੁਹਾਨੂੰ ਦਿਖਾਤੇ ਤੇ
ਇਹ ਹੁਣ ਇਹ ਜਿਹੜੇ ਹੁਣ ਵਿਖਾਏ ਸੀ ਇਹ ਕਬੂਤਰ ਸੀਗੇ,
ਚਾਰ ਪਾ ਲਿਆ ਮੈਂ ਇੱਕ ਜਿਵੇਂ ਗੰਡਾਰੇ ਵਾਲੀ
ਇੱਥੇ ਹੀ ਲਿਆਉਣੇ ਹੁਣ, ਚੱਲ।
ਹੁਣ ਆਪਾਂ ਵੇਹਣੇ ਉਧਰ ਕਬੂਤਰ।
ਜਿੱਤੀ ਬਾਜੀ ਜਿੱਤੀ।
ਇੱਕ ਮਿੰਟ ਰੁਕ ਜੀ।
ਚਲੋ ਉੱਥੇ ਹੀ ਫੜ ਲਿਆਉਂਗੇ।
ਜੰਦਾ ਖੋਲਣਾ ਖੋਲਿਆ ਗਾ ਜੰਦਾ
ਲੈ ਵੀ ਕਬੂਤਰੀਆਂ ਰਹਿ ਗਈਆਂ, ਕਬੂਤਰ ਵੀ ਦਿਖਾਤੇ ਤੇ ਐਤਕੀ ਵਾਲੇ ਬੱਚੇ ਵੀ ਖੜਾ ਦਿਖਾਤੇ। ਹਾਂ ਵੀ ਮੁੰਡਿਆ, ਕਬੂਤਰ ਰੱਖੀ ਬੈਠਾ ਐਤਕੀ ਤੂੰ?
ਨਹੀਂ ਮੇਰੇ ਕੋਲ
ਛੱਡ ਤੇ ਜਿਹੜੇ ਰੱਖੀ ਤੇ ਬੈਠੇ ਪਿਛਲੀ ਵਾਰ ਯਾਰ।
ਨਹੀਂ ਹੈ।
ਇਹ ਤਾਂ ਯਾਰ ਫੜ ਕੇ ਕਿਡਨੈਪ ਕਰ ਲਿਆ।
ਹੂੰ ਕਟਨਾ ਹੀ ਭਰਾ ਹੈ।
ਹਾਂ,
ਠੀਕ ਹੈ, ਠੀਕ ਹੈ। ਦੋ ਸਾਲ ਹੀ ਹੋਏ ਰੱਖਿਆ ਨੂੰ ਕਬੂਤਰ, ਬੜਾ ਟਾਈਮ ਨਹੀਂ ਹੋਇਆ ਬਾਈ ਤੇ ਪੂਰਾ ਰਿਜ਼ਲਟ ਆਈ ਜਾਂਦਾ ਬੱਚਿਆਂ ਦਾ, ਬਹੁਤ ਵਧੀਆ ਉੱਡੀ ਜਾਂਦੇ ਆ।
ਇਹਨੂੰ
ਬਾਕੀ ਤੁਹਾਨੂੰ ਦੱਸਤਾ।
ਚਾਰ ਕੇ ਛੱਡੀਆਂ ਸੀ ਨਾ ਪਿਛਲੀ ਵਾਰ ਨੇ, ਤੇ ਉਹ ਚੁੰਮਲਾ ਦੋਵਾਂ ਚ ਹਿੱਸੇ ਲੈ ਗਿਆ, ਤੇ ਇੱਕ ਦੋ ਜਿਹੜੇ ਹਿੱਲੇ ਆ ਉਹ ਜਮਾ ਐਂਡ ਤੇ ਜਾ ਕੇ ਹਿੱਲੇ ਆ, ਤੇ ਗਾਂਹ ਜਾ ਕੇ ਮਤਲਬ ਸੱਤ ਹੀ ਵਜਾਏ ਆ।
ਹੂੰ ਐਂਡ ਵਾਲੇ ਟਾਈਮਾਂ 'ਚ ਹਿੱਲੇ ਆ। ਹੂੰ ਕਬੂਤਰ ਬਹੁਤ ਚੰਗੇ ਉੱਡੇ ਸਾਰੇ।
ਹਾਂ, ਪਿਛਲੀ ਘੱਟ ਛੱਡ ਦੇਣਾ ਬਾਜ਼ੀਆਂ, ਐਤਕੀ ਕਹਿੰਦਾ ਵੱਧ ਛੱਡੂਗਾ ਬਾਕੀ।
ਹੂੰ ਇਹ ਕੀ ਬਾਈ ਛੱਡਣਗੇ। ਬਾਕੀ ਕਬੂਤਰੀਆਂ ਦਿਖਾਉਂਦੇ ਆ ਹੁਣ ਤੁਹਾਨੂੰ, ਕਰਾਉਂਦੇ ਆ ਦਰਸ਼ਨ। ਲੈ ਵੀ ਮੰਗੀ ਨੇ ਫੜ ਲੈਂਦੀਆਂ ਕਬੂਤਰੀਆਂ, ਦਿਖਾਉਂਦੇ ਆ ਤੁਹਾਨੂੰ ਇਹ ਵੀ।
ਅਰੇ ਉੱਥੇ ਪਾ ਲਈ।
ਉੱਥੇ ਚਲੇ ਗਏ। ਬਾਕੀ ਬਾਈ ਦਾ ਚੱਕੀ ਦਾ ਕੰਮ ਆ ਤੇ ਟਾਈਮ ਘੱਟ ਹੁੰਦਾ, ਜਿੰਨਾ ਟਾਈਮ ਹੁੰਦਾ ਉਨੇ ਚ ਸਿਰਾ ਕਰਾਈ ਤੁਰਿਆ ਆਉਂਦਾ। ਹੂੰ ਕਿਵੇਂ ਕਿਵੇਂ ਖੁਰਾਕ ਖੁੱਲੀ ਪੈਂਦੀ ਹੈ ਚੱਕੀ ਦੇ, ਕਹਿੰਦੇ ਖੁਰਾਕ ਨਾਲ ਵੀ ਉੱਡਦੇ ਆ ਬਈ।
ਖਰਾਬ ਖੁੱਲੀ ਪੈਂਦੀ ਹੈ।
ਬਾਕੀ ਆਪ ਨੂੰ ਵੀ ਧਿਆਨ ਕਰਨਾ ਪੈਂਦਾ, ਕਬੂਤਰ ਵੀ ਚੰਗੇ ਹੋਣੇ ਚਾਹੀਦੇ ਆ ਖੁਰਾਕ ਨਾਲ।
ਇਹ ਕੀ ਛੱਡਦਾ ਫੜਨਾ ਸੌਖਾ ਹੋਣਾ।
ਥੱਲੇ ਛੱਡ ਲਓ। ਲਓ ਵੀ ਮੰਗਾ ਉਸਤਾਦ ਕਬੂਤਰੀਆਂ ਵੀ ਪਾਲਿਆ, ਦਿਖਾਉਂਦੇ ਆ ਤੁਹਾਨੂੰ।
ਆਹ ਲਾਲ ਸਰੀ ਕਬੂਤਰੀ।
ਥੋੜਾ ਉੱਚੀ ਬੋਲ ਕੇ ਦੱਸਿਆ ਕਰ।
ਇਹ ਲਾਲ ਸਰੀ ਆ ਵੀ ਕਬੂਤਰੀ, ਇਹ ਸਾਡੇ ਪਿੰਡ ਇੱਕ ਬੰਦਾ ਉਹਦੀ ਆਈ ਸੀ ਲੱਖੇ ਦੀ।
ਲੱਖੇ ਦੇ ਨਾਲ
ਅੱਛਾ, ਲੱਖੇ ਦੀ ਕਬੂਤਰੀ, ਠੀਕ ਆ ਬਈ।
ਹਾਂ ਬਈ, ਇਹ ਗੋਲਿਆਂ 'ਚ ਰਲ ਗਈ ਸੀ ਬਈ।
ਠੀਕ ਆ, ਮੇਰੇ ਮੇਰੇ ਕੋਲ ਵੀ ਹੈਗੀ ਆ ਨਾਲ ਦੀ।
ਹਾਂ, ਇਹ ਗੋਲਿਆਂ, ਹਾਂ, ਇਹ ਮੁੰਡਾ ਫੜ ਕੇ ਲਿਆਏ, ਫਿਰ ਉਹਨੇ ਸਾਨੂੰ ਫੜਾ ਗਿਆ ਇੱਥੇ।
ਅੱਛਾ, ਗੋਲਿਆਂ 'ਚ ਰਲ ਗਈ ਸੀ। ਠੀਕ ਹੈ ਠੀਕ ਹੈ ਠੀਕ ਹੈ।
ਇਹਦੇ ਬੱਚੇ ਬਹੁਤ ਦੇਵੇ ਨੇ।
ਇਹਦੇ ਬੱਚੇ ਕਿਹੜੇ ਦਿਖਾਏ ਸੀ ਆਪਾਂ?
ਇਹਦੇ ਇੱਕ ਤਾਂ ਮੈਨੂੰ ਲੱਗਦਾ ਲਾਲ ਸਰਾ ਨਹੀਂ ਵਿਖਾਏ ਖੱਟੀਆਂ ਅੱਖਾਂ ਦਾ, ਉਹ ਸੀਗਾ ਇਹਦਾ ਬੱਚਾ।
ਠੀਕ ਹੈ ਠੀਕ ਹੈ। ਆਪ ਚਿੱਟੀਆਂ ਦੀਆਂ।
ਹਾਂ ਹਾਂ ਆ ਪੰਜ ਦੇ
ਠੀਕ ਹੈ ਬਈ। ਥੱਲੇ ਵਾਲੇ ਚ ਬਾਲਾ, ਥੱਲੇ ਵਾਲੇ ਚ ਇਹਨੂੰ। ਕਬੂਤਰਾਂ ਵੀ ਕਬੂਤਰਾਂ ਆ ਗਈਆਂ ਵੱਡੀਆਂ ਵੱਡੀਆਂ ਬਈ,
ਆ ਚਿੱਟੀਆਂ ਦੀ ਆ ਵੱਡੀ, ਆ ਵੱਡੀ ਆ ਵੀ ਕਬੂਤਰੀ ਚਿੱਟੀਆਂ ਅੱਖਾਂ ਨੇ।
ਵੱਡੀ ਕਬੂਤਰੀ ਹੈ ਇਹ।
ਹਾਂ ਬਈ, ਇਹਦੇ ਵੀ ਬੱਚੇ ਬਹੁਤ ਆਵੇ।
ਇਹ ਕੀ ਕਢਾਏ ਇਹਦੇ?
ਹਾਂ ਹਾਂ, ਇਹ ਉਹ ਬਈ ਜਿਹੜਾ ਬਰੜਾ ਬੱਚਾ ਨਹੀਂ ਵਿਖਾਇਆ ਸਾਨੂੰ, ਉਹ ਇਹਦਾ ਸੀ ਇਕੜਾ ਕਾਣਾ ਹੋਇਆ ਸੀ।
ਹਾਂ ਹਾਂ, ਚਿੱਟੀ ਕਾਲੀ ਦਾ ਤੇ ਇੱਕ ਕਿੱਕਰ ਚ ਵੱਜ ਗਈ ਜਿਹੜਾ ਰਾਤ ਨੂੰ।
ਹਾਂ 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 ਹਾਂ
ਠੀਕ ਹੈ ਠੀਕ ਹੈ।
ਬਾਹਰ ਰਹਿ ਗਿਆ ਸੀ,
ਬਾਹਰ ਰਹਿ ਗਿਆ ਸੀ ਉਹ।
ਹਾਂ
ਚੱਕਰ ਚ ਵੱਜ ਕੇ ਕਾਣਾ ਹੋ ਗਿਆ ਸੀ।
ਬੱਚੇ ਬਾਹਲੇ ਜ਼ਿਆਦੇ ਉੱਡਦੇ ਆ ਬਈ ਇਹ ਕਬੂਤਰੀ ਦੇ।
ਹਾਂ
ਚਿੱਟੀਆਂ ਅੱਖਾਂ ਦੀ ਕਬੂਤਰੀ ਹੈ। ਬਰੜਾ ਬੱਚਾ ਕੱਢਿਆ ਇੱਕ ਨੇ, ਖੱਟੀਆਂ ਦਾ ਕੱਢਿਆ ਨਾ।
ਹਾਂ।
ਠੀਕ ਹੈ ਬਈ, ਛੱਡ ਦੇ ਬਈ। ਆਹ ਬਾਹਲੀ ਲੰਮੀ ਹੈ ਕਬੂਤਰੀ ਨਾ, ਕਿੱਡੀ ਵੱਡੀ ਲੱਗਦੀ ਇਹ ਕਬੂਤਰ ਬੈਠਾ ਨਾ।
ਹੂੰ,
ਲੈ ਵੀ ਲਾਲ ਚੀਨੀ ਕਬੂਤਰੀ ਸ਼ਾਹ ਅੱਖੀ ਬਹੁਤ ਘੱਟ ਮਿਲਦੀ ਹੈ।
ਆਪਣੇ ਕੋਲੇ ਨਹੀਂ ਇੱਕ ਇਹ ਕਿ ਇਹੀ ਸੀ
ਆਈ ਸੀ
ਇਹੀ।
ਸ਼ਾਹ ਅੱਖੀ ਹੈ ਨਾ?
ਹਾਂ ਬਈ,
ਸ਼ਾਹ ਕੀ ਲਾਲ ਚ।
ਲਾਲ ਚੀਨੀ ਸ਼ਾਹ ਅੱਖੀ ਘੱਟ ਹੀ ਮਿਲਦੀ ਹੈ ਦੇਖਣ ਨੂੰ। ਬਹੁਤ ਸੋਹਣੀ ਕਬੂਤਰੀ ਹੈ। ਇਹਦੇ ਬੱਚੇ ਕਿਹੜੇ ਸੀਗੇ?
ਇਹਦਾ ਉਹ ਲਾਲ ਚੀਨਾ ਜਿਹਾ ਵੀ ਸੀ ਬਈ, ਜਿਹੜਾ ਲਾਲ ਚੀਨਾ ਨੀ ਦਿਖਾਇਆ ਸੀਗਾ ਬੜਾ ਉਹ ਬੱਚਾ।
ਠੀਕ ਹੈ ਠੀਕ ਹੈ, ਗੂੜਾ ਜਿਹਾ।
ਹਾਂ, ਇਹ ਵੀ ਬਹੁਤ ਉੱਡੀ।
ਠੀਕ ਹੈ। ਇਹ ਘਰੇ ਬਹੁਤ ਉੱਡੀ ਹੈ?
ਹਾਂ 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 ਹਾਂ, ਇਹ ਬਹੁਤ ਵਧੀਆ ਉੱਡੀ ਬਈ।
ਇਹ ਅੱਛਾ ਘਰ ਦੀ ਹੈ। ਇਹ ਕਿਵੇਂ ਉੱਡੀ ਅੱਡੀ ਕਿਵੇਂ?
ਇਹ ਇਹ ਵੀ ਮੈਂ ਫੁੱਲ ਗਰਮੀਆਂ 'ਚ ਦਿਨ ਛਪਾਏ ਵੇ ਨੇ।
ਡੈਨੀ ਪਾਏ
ਅੱਛਾ, ਠੀਕ ਹੈ ਠੀਕ ਹੈ।
ਹਾਂ,
ਛੱਡ ਦੇ ਬਈ। ਵੀ ਤਿੰਨ ਕਬੂਤਰਾਂ ਤੁਹਾਨੂੰ ਹੋਰ ਦਿਖਾਉਣੇ ਆ ਤੇ
ਆ ਪਹਿਲੀ
ਆਹ
ਬਾਕੀ ਵੀ ਦਿਖਾਵਾਂਗੇ।
ਵਾਰੀ
ਬਈ ਬਾਜੀ, ਆ ਪਹਿਲੀ ਬਾਜੀ ਇੱਥੇ ਸੀ ਕਬੂਤਰੀ। ਇਹ ਗੰਦਾਰੀ।
ਅੱਛਾ, ਇਹ ਆਪ ਘਰ ਦੀ ਹੈ।
ਹਾਂ ਬਈ, ਇਹ ਵੀ ਵੀ ਟਾਈਮ ਨਾਲ ਹੀ ਬਹਿ ਜਾਂਦੀ ਸੀਗੀ ਛਤਰੀ ਦੇ।
ਅੱਛਾ, ਇਹ ਬਾਜੀ ਕਿੱਥੇ ਛੱਡੀ ਸੀ ਇਹ?
ਹਾਂ, ਇਹ ਇੱਥੇ ਗੰਦਾਰੀ ਵੀ ਸਾਨੂੰ ਤਾਂ ਐਂ ਸੀ ਬਈ ਕਾਹਦਾ ਉੱਡਣਾ ਨੇ।
ਅੱਛਾ, ਘਰੇ ਕਿੰਨੇ ਵਜੇ ਤੱਕ ਉੱਡਦੇ ਸੀ?
ਹਾਂ, ਇਹ ਇਹ ਉਹ- ਇਹ ਉਹਦੀ ਉਹਦੀ ਮਾਂ ਬਈ, ਜਿਹੜੀ ਤੁਹਾਨੂੰ ਪਹਿਲਾਂ ਨੀ ਲਾਲ ਸਰੀ ਵਿਖਾਈ ਸੀ, ਜਿਹੜੀ ਦੋ ਬਾਜੀਆਂ ਦਿੱਤੀ ਆ, ਉਹਦੀ ਮਾਂ ਹੈ।
ਹਾਂ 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 ਹਾਂ। ਨਹੀਂ, ਇਹ ਘਰ ਘਰੇ ਕਿੰਨਾ ਕੁ ਟਾਈਮ ਕਰਦੇ ਸੀ?
ਇਹ ਵੀ ਉਹਨਾਂ ਹੀ ਕਰਦੀ ਸੀ ਨਾ
ਦਸ ਨੌ ਦਸ ਵਜੇ
ਨੌ ਦਸ ਵਜੇ ਘਰੇ ਬਹਿੰਦੀ ਸੀ ਤੇ ਬਈ
ਦਸ ਨੌ
ਉੱਥੇ ਸੱਤ ਦਾ ਟਾਈਮ ਕਰਤਾ ਜੀ।
ਉੱਥੇ ਸੱਤ ਦਾ ਟਾਈਮ ਕਰਿਆ ਸੀ,
ਬਾਜੀ ਜਿੱਤ ਗਈ ਗੰਦਾਰੀ। ਇਹ ਸੱਤ ਦਾ ਟਾਈਮ ਕੀਤਾ ਸੀ ਨਾ।
ਲਾਟ ਲਾਟ ਕਰਕੇ ਜਿੱਤੀ ਸੀ ਮੈਂ, ਬਹੁਤ ਗਰਮੀ।
ਤੇ ਸਾਂਭਦਾ ਫਿਰ ਮੰਗੀ ਹੈ
ਸਾਂਭ
ਸਾਂਭਣ ਵਾਲਾ ਉਸਤਾਦ ਤਾਂ ਇਹੀ ਹੈ ਫਿਰ।
ਤਾਂ ਤੂੰ ਤੂੰ ਸਾਂਭੇ।
ਤੂੰ ਸਾਂਭੇ ਸੀ?
ਸਾਂਭਦਾ ਦੇ।
ਠੀਕ ਹੈ। ਗੰਧਾਰੀ ਵੀ ਸੱਤ ਦਾ ਟਾਈਮ ਕੀਤਾ ਕਬੂਤਰੀ ਨੇ, ਘਰੇ ਉੱਡਦੀ ਨੌ ਵਜੇ ਤੱਕ।
ਹਾਂ,
ਬਹੁਤ ਸੋਹਣੀ ਕਬੂਤਰੀ ਆ ਵੀ, ਛੱਡ ਦੇ। ਸੋਹਣੀ, ਦੱਸ ਤੂੰ ਵੀ ਕੁਛ, ਕਿਵੇਂ ਲੱਗੀ ਨੇ ਕਬੂਤਰ ਤੈਨੂੰ?
kabootar ਤਾਂ ਬਹੁਤ ਚੰਗੇ ਆ, ਕਬੂਤਰੀਆਂ ਇਹ
ਕਬੂਤਰ ਠੀਕ ਹੈ।
ਆ ਵੀ ਵੱਡੀ ਆ ਚਿੱਟੀਆਂ ਅੱਖਾਂ ਵਾਲੀ।
ਪੂਰੀਆਂ ਚੰਗੀਆਂ।
ਆਹ ਵੱਡੀ ਕਬੂਤਰੀ ਆ, ਕਾਲੀ ਨੋਕਰ।
ਇਹ ਉਹਦੇ ਨਾਲ ਲੱਗੀ ਸੀ ਜਿਹੜਾ ਤੁਹਾਨੂੰ ਲਾਲ ਚੀਨਾ ਕਬੂਤਰ ਨੂੰ ਹੋਇਆ ਵੀ ਜਿਹਦੀ ਸਮਾਲ ਸਰ ਜਾ ਕੇ ਡਿੱਗੀ ਸੀ ਪੱਠੀ, ਉਹਦੇ ਨਾਲ ਲੱਗੀ।
ਹਾਂ ਹਾਂ ਹਾਂ, ਠੀਕ ਆ ਬਈ। ਇਹਦੇ ਬੱਚੇ ਉਹ ਲਾਲ ਚੀਨੇ ਆ?
ਹਾਂ, ਕੇਰਾਂ ਇਹਨਾਂ ਨੇ ਵੀ ਰੱਤੇ ਕੱਢੇ ਸੀ ਸਾਡੇ ਕੋਲੇ, ਉਹ ਮੈਨੂੰ ਲੱਗਦਾ ਦੂਜੇ ਡਾਰੀ ਭੱਜ ਗਏ ਸੀਗੇ ਤੇ ਦੋ ਦੋ ਤਿੰਨ ਤਿੰਨ ਦਿਨਾਂ ਬਾਅਦ ਬੈਠੇ ਆ ਸਾਹੋ ਜਾ ਕੇ।
ਅੱਛਾ, ਠੀਕ ਹੈ। ਸਾਹੋ ਜਾ ਕੇ ਬੈਠੇ ਆ।
ਬਹੁਤ ਉੱਡੇ। ਹਾਂ ਬਈ।
ਭੱਜਦੇ ਭਾਲੇ ਇਹਨਾਂ ਦੇ ਨਾ।
ਹਾਂ, ਸਾਹੋ ਵੀ ਸਾਡੇ ਤੋਂ ਬਈ ਹੋਊਗਾ ਪੰਦਰਾਂ ਕਿਲੋਮੀਟਰ ਵਾੜੀ। ਸਾਹੋ ਜਾ ਕੇ ਬੈਠੇ ਆ। ਦੋ ਬੱਚੇ ਕਢਾਏ ਕਹਿੰਦੇ ਰੱਤੇ ਤੇ ਦੋਨੇ ਹੀ ਭੱਜ ਗਏ।
ਹੂੰ।
ਦਿਨ ਮਾਰਿਆ ਉਹਨਾਂ ਨੇ ਸਾਹੋ ਜਾ ਕੇ।
ਹਾਂ ਬਈ।
ਤੂੰ ਮਿਲ ਗਏ ਕਿ ਨਹੀਂ?
ਨਹੀਂ, ਮਿਲ ਤਾਂ ਗਿਆ ਸੀਗਾ, ਇੱਕ ਮਿਲ ਗਿਆ।
ਅੱਛਾ, ਇੱਕ ਮਿਲ ਗਿਆ ਸੀ,
ਹਾਂ, ਉਹ ਫਿਰ ਘਰੇ ਆ ਕੇ ਛੱਡਤਾ, ਉਹ ਫਿਰ ਭੱਜ ਗਏ।
ਫੇਰ ਫੇਰ ਭੱਜ ਗਏ।
ਹਾਂ ਹਾਂ ਬਈ।
ਠੀਕ ਆ ਵੀ, ਬਹੁਤ ਚੰਗੇ ਜਿਹੇ ਉੱਡੇ ਉੱਡੇ ਦੇ ਬੱਚੇ। ਚਿੱਟੀਆਂ ਦੀ ਕਬੂਤਰੀ, ਕਾਲੀ ਨੋਕ ਆ, ਵੱਡੀ ਕਬੂਤਰੀ ਆ ਬਾਂਗਾਂ ਦੀ। ਛੱਡ ਦੇ ਬਈ। ਇੱਕ ਰਹਿ ਗਈ ਵੀ, ਇਹ ਵੀ ਦਿਖਾਉਂਦੇ ਆ ਤੁਹਾਨੂੰ।
ਇਹ ਤਿੰਨ ਚਾਰ ਵਾਰੀ ਸਾਂਭੀ, ਤਿੰਨ ਚਾਰ ਵਾਰੀ ਰਹਿ ਗਈ ਬਾਜੀ, ਮੌਸਮ ਖਰਾਬ ਹੋ ਜਾਂਦਾ ਜੀ।
ਇੱਕ ਲਗੜੀ ਪਾੜ ਗਏ।
ਅੱਛਾ, ਇਹ ਵੀ ਪਿਛਲੀ ਵਾਰ ਦੀ ਗੱਲ ਆ।
ਹਾਂ ਬਈ।
ਪਿਛਲੀ ਵਾਰ ਦੀ, ਹਾਂ।
ਪਿਛਲੀ ਵਾਰ ਆਹ ਕਬੂਤਰੀ ਛੱਡਣੀ ਸੀ ਬਾਈ, ਬਾਈ ਕਹਿੰਦੇ ਤਿੰਨ ਚਾਰ ਵਾਰੀ ਸਾਂਭੀ, ਛੱਡੀ ਨਹੀਂ ਗਈ ਗੀ।
ਛੱਡੀ ਨਹੀਂ ਗਈ।
ਜਾਂ ਤਾਂ ਮੌਸਮ ਖਰਾਬ ਹੋ ਜਾਂਦਾ ਸੀ ਤੇ ਇੱਕ ਵਾਰੀ ਇਹਨੂੰ ਲਗੜ ਪਾੜ ਗਿਆ ਸੀਗਾ। ਲਗੜ ਦਾ ਕਿਵੇਂ ਕੀ ਸਿਸਟਮ ਕਰ ਗਏ?
ਇੱਕ ਲਗੜ ਵੀ ਇੱਥੋਂ ਪਾੜ ਗਈ, ਇਹਨੂੰ ਘਰੇ ਛੱਡੀ ਵੀ ਸੀ।
ਅੱਛਾ,
ਹਾਂ, ਜ਼ੋਰ ਵਾਹਵਾ ਲਾਉਂਦੀ ਸੀ ਵੀ ਘਰੇ ਜਮਾਂ ਸੁੱਕ ਕੇ ਡਿੱਗਦੀ ਸੀ।
ਠੀਕ ਹੈ, ਠੀਕ ਹੈ,
ਹਾਂ, ਛਤਰੀ ਦੇ ਆ ਕੇ ਵੈਸੇ ਹੀ ਜਾਂਦੀ ਸੀ, ਭਾਵੇਂ ਉੱਤੋਂ ਚੱਕ ਲੈ।
ਠੀਕ ਹੈ।
ਇੱਕ ਵਾਰੀ ਘਰੇ ਹਨੇਰੀ ਆ ਗਈ ਸੀ ਬਾਹਲੀ, ਭੱਜ ਗਈ ਸੀ ਜਾਂ ਨਾਲ ਦੇ ਪਿੰਡ ਆਵੜੀ ਸੀ।
ਅੱਛਾ, ਇਹ ਕਿਉਂ ਨੇ ਬੱਚਿਆਂ ਦੇ ਲਾਈ ਸੀ?
ਹੈਂ? ਹਾਂ, ਐਤਕੀ ਲਾਈ ਸੀ।
ਠੀਕ ਹੈ। ਐਤਕੀ ਤਾਂ ਨਹੀਂ ਛੱਡਣਾ ਇਹਨੂੰ?
ਐਤਕੀ ਐਤਕੀ ਨਹੀਂ ਛੱਡਦੇ।
ਠੀਕ ਹੈ। ਐਤਕੀ ਵੀ ਇਹਦੇ ਬੱਚੇ ਕਿਹੜੇ ਆ?
ਹਾਂ, ਇਹਦੇ ਬੱਚੇ ਬਹੁਤ ਦੇ ਵੀ ਘਰੇ।
ਬੱਚੇ ਬਹੁਤ ਉੱਡਦੇ ਆ ਬਾਈ ਕਹਿੰਦਾ, ਤੇ ਇਹਦੀ ਬੱਚੇ ਛੱਡਾਂਗੇ ਕਹਿੰਦੇ।
ਹਾਂ।
ਠੀਕ ਆ ਬਾਈ, ਛੱਡ ਦੋ। ਆਹ ਕਬੂਤਰੀਆਂ ਸੀਗੀਆਂ ਬਾਈ ਦੀਆਂ। ਕਬੂਤਰ ਤੁਹਾਨੂੰ ਪਹਿਲਾਂ ਦਿਖਾਤੇ ਤੇ ਬੱਚੇ ਵੀ ਦਿਖਾਤੇ, ਤੇ ਬਾਕੀ ਦੀ ਜਦੋਂ ਅਪਡੇਟ ਆਪਾਂ ਨੂੰ ਮਿਲੂਗੀ ਬਾਜ਼ੀਆਂ ਬੂਜੀਆਂ ਜਿੱਤੀਆਂ ਜੁੱਤੀਆਂ ਦੀ, ਫੇਰ ਛੱਡਾਂਗੇ। ਕਿੰਨਾ ਕੁ ਟਾਈਮ ਹੋ ਗਿਆ ਬਾਈ ਕਬੂਤਰ ਰੱਖਣ ਨੂੰ ਬਿੱਟੂ?
ਦੋ ਸਾਲ ਹੀ ਹੋਏ ਆ ਬਾਈ।
ਦੋ ਸਾਲ ਹੋ ਗਏ। ਠੀਕ ਹੈ ਜੀ। ਬਾਈ ਦਾ ਚੱਕੀ ਦਾ ਕੰਮ ਆ, ਬਾਈ ਨੂੰ ਟਾਈਮ ਘੱਟ ਲੱਗਦਾ ਹੈਗਾ, ਤੇ ਫੇਰ ਵੀ ਕਬੂਤਰਾਂ ਦਾ ਸ਼ੌਂਕ ਤਾਂ ਪੂਰਾ ਕਰੀ ਜਾਂਦਾ। ਠੀਕ ਆ ਬਾਈ, ਠੀਕ ਆ ਬਾਈ, ਮਿਲਦੇ ਆ ਅਗਲੀ ਵੀਡੀਓ 'ਚ। ਦੱਸਿਓ ਬਾਈ ਬਿੱਟੂ ਦੇ ਕਬੂਤਰ ਕਿਵੇਂ ਲੱਗੇ, ਚੰਗੇ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਅਗਲੀ ਵੀਡੀਓ, ਧੰਨਵਾਦ।